ਦੇਖੋ, ਬੇਇਨਸਾਫੀ ਦੀ ਹੱਦ ਹੁੰਦੀ ਹੈ। ਇੱਕ ਵਾਰੀ ਕੋਈ ਪ੍ਰਾਪਰਟੀ ਟੈਕਸ ਜੇ ਕੋਈ ਵਧਾਏ ਤੇ ਅਸੀਂ ਪਹਿਲੇ ਹੀ ਹਾਏ ਹਾਏ ਕਰਦੇ ਹਾਂ ਕਿ ਕਿਸੇ ਦੀ ਸਲਾਹ ਦੇ ਬਗੈਰ ਕੀਤੀ ਹੈ, ਮਗਰ ਚਾਰ ਵਾਰੀ ਇਹ ਤਾਂ ਬੇਇਨਸਾਫੀ ਨਹੀਂ, ਮੈਂ ਤਾਂ ਕਹਿੰਦੀ ਗੈਰ ਕਾਨੂੰਨੀ ਗੱਲ ਹੈ, ਇਹ ਹੋਣਾ ਨਹੀਂ ਚਾਹੀਦਾ। ਤੇ ਨਾਲ ਡੀਸੀ ਸਾਹਿਬ ਨੂੰ ਇਸ ਗੱਲ ਦੇ ਉੱਤੇ ਧਿਆਨ ਦੇਣਾ ਚਾਹੀਦਾ ਹੈ ਕਿ ਇੱਥੇ ਲੋਕਾਂ ਦੀ ਰੋਜ਼ੀ ਰੋਟੀ ਮਾਰੀ ਜਾ ਰਹੀ ਹੈ। ਇਸ ਲਈ ਮੈਂ ਇਸ ਧਰਨੇ ਦੇ ਵਿੱਚ ਪੂਰਾ ਸਮਰਥਨ ਦੇਣ ਲਈ ਆਈ ਹਾਂ ਔਰ ਮੈਂ ਇਹ ਵੀ ਕਹਿਣਾ ਹੈਗਾ ਕਿ ਸਾਡੀ ਸਾਰੀ ਪਾਰਟੀ ਇਸ ਧਰਨੇ ਦੇ ਨਾਲ ਪੂਰੀ ਆਊਗੀ।
ਪੰਜਾਬ ਦੇ ਮੁੱਖ ਮੰਤਰੀ ਨੇ ਐਨਓਸੀ ਦਾ ਕਿਹਾ ਸੀਗਾ ਵੀ ਨਹੀਂ ਜ਼ਰੂਰੀ ਕਿਸੇ ਦਾ।
ਪੰਜਾਬ ਦੇ ਮੁੱਖ ਮੰਤਰੀ ਦਾ ਕੀ ਕਹਿਣਾ, ਕਹਿੰਦੇ ਕੁਛ ਨੇ, ਕਰਦੇ ਕੁਛ ਨੇ, ਉਹ ਚੁਟਕਲਿਆਂ ਦੇ ਵਿੱਚ ਹੀ ਰਹਿੰਦੇ ਨੇ। ਤੇ ਹੁਣ ਤਾਂ ਕਹਿੰਦੇ ਨੇ ਕਿ ਬਿਮਾਰ ਨੇ ਤੇ ਉਹਨਾਂ ਨੂੰ ਫੇਰ ਉਹਨਾਂ ਨੂੰ ਕੋਈ ਮਿਲ ਗਿਆ ਮੌਕਾ ਕਿ ਅਸੀਂ ਪਾਸੇ ਨੂੰ ਹੋ ਜਾਈਏ। ਜੇ ਅਸੀਂ ਗੱਲ ਕਰੀਏ ਕਿਸੇ ਲੀਡਰ ਦੇ ਨਾਲ, ਕੋਈ ਮੰਤਰੀ ਵੀ ਹੋਵੇ, ਮੈਂ ਤਿੰਨ ਚਾਰ ਵਾਰੀ ਮਿਲੀ ਹਾਂ ਮੰਤਰੀਆਂ ਨੂੰ ਆਪਣੇ ਲੋਕਾਂ ਦੇ ਕੰਮਾਂ ਦੇ ਲਈ, ਤੇ ਉਹ ਕਹਿੰਦੇ ਨੇ ਸਾਡੀ ਤਾਂ ਭੈਣ ਜੀ ਕੋਈ ਗੱਲ ਹੀ ਨਹੀਂ ਸੁਣਦਾ। ਇਹ ਕਿਹੋ ਜਿਹੀ ਸਰਕਾਰ ਹੈ ਜਿੱਥੇ ਸਾਰਾ ਕੰਟਰੋਲ ਖਾਲੀ ਮੁੱਖ ਮੰਤਰੀ ਦੇ ਕੋਲ ਹੈ ਤੇ ਹੋਰ ਕੋਈ ਬੰਦਾ ਹੀ ਹੈ ਨਹੀਂ ਜਿਹੜਾ ਅੱਗੇ ਲੱਗ ਸਕਦਾ ਹੈ। ਬਹੁਤ ਮਾੜੀ ਹਾਲਤ ਹੈ ਤੇ ਲੋਕਤੰਤਰ ਨੂੰ ਬਿਲਕੁਲ ਇਹਨਾਂ ਨੇ ਖਤਮ ਕਰਤਾ।
ਲਗਾਤਾਰ ਕਲੈਕਟਰ ਰੇਟ ਤੁਹਾਨੂੰ ਕੀ ਲੱਗਦਾ ਕਿਉਂ ਵਧਾਏ ਜਾ ਰਹੇ ਆ, ਕੀ ਕਾਰਨ ਹੋ ਸਕਦਾ ਜਿਹੜਾ?
ਲਾਲਚ, ਹੋਰ ਕੁਛ ਨਹੀਂ। ਹੋਰ ਤਾਂ ਮੈਂ ਕੁਛ ਵੀ ਨਹੀਂ ਕਹਿ ਸਕਦੀ, ਕਿਉਂਕਿ ਮੈਂ ਦੇਖ ਰਹੀ ਹਾਂ ਕਿ ਸਾਰੇ ਪਾਸੇ ਇਹ ਪੈਸੇ ਬਣਾਉਣ ਦੇ ਵਿੱਚ ਲੱਗੇ ਹੋਏ ਨੇ ਤੇ ਇਹਦੇ ਉੱਤੇ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ। ਲੋਕਾਂ ਨੇ ਇਹਨਾਂ ਨੂੰ ਬਹੁਤ ਵੱਡਾ ਫਤਵਾ ਦਿੱਤਾ ਸੀਗਾ ਤੇ ਉਹ ਫਤਵੇ ਦਾ ਇਹਨਾਂ ਨੇ ਬਿਲਕੁਲ ਬੇਇੱਜ਼ਤੀ ਕੀਤੀ ਹੈ, ਹੋਰ ਕੁਛ ਨਹੀਂ।
ਕਿੰਨੇ ਸਮੇਂ ਲਈ ਲਗਾਇਆ ਗਿਆ?
ਅਸੀਂ ਪਹਿਲਾਂ ਡੀਸੀ ਸਾਹਿਬ ਨੂੰ ਵੀ ਮਿਲੇ, ਬਰਾੜ ਸਾਹਿਬ ਨੂੰ ਵੀ ਮਿਲੇ, ਬੜੀਆਂ ਬੇਨਤੀਆਂ ਕੀਤੀਆਂ, ਚਾਰ ਪੰਜ ਦਿਨ ਸਾਨੂੰ ਲਾਰੇ 'ਚ ਰੱਖਿਆ, ਕਰਦੇ ਆ ਕਰਾਉਣੇ ਆ। ਉਸ ਤੋਂ ਬਾਅਦ ਸਾਨੂੰ ਜਵਾਬ ਦੇਤਾ। ਡੀਸੀ ਸਾਹਿਬ ਨੂੰ ਮਿਲੇ ਤਾਂ ਡੀਸੀ ਸਾਹਿਬ ਕਹਿੰਦੇ ਅੱਸੀ ਜਗ੍ਹਾ ਤੇ ਮੈਂ ਤਾਂ ਹੋਰ ਵਧਾਉਣੇ ਆ। ਸਾਢੇ ਤਿੰਨ ਲੱਖ ਤੋਂ ਸਾਢੇ ਅੱਠ ਲੱਖ ਰੁਪਈਆ ਕਰਤਾ, ਕੋਈ ਪਰਸੈਂਟੇਜ ਦੀ ਨਹੀਂ ਸਮਝ ਆਉਂਦੀ ਕਿੰਨੇ ਪਰਸੈਂਟ ਵਧਾਤੇ, ਕਿਤੇ ਦੋ ਸੌ ਪਰਸੈਂਟ, ਕਿਤੇ ਤਿੰਨ ਸੌ ਪਰਸੈਂਟ। ਪੰਜ ਸਾਲਾਂ ਬਾਅਦ ਜਦੋਂ ਦਾ ਮੈਂ ਕੰਮ ਕਰਦਾ, ਪੰਜ ਸਾਲਾਂ ਬਾਅਦ ਰੇਟ ਵਧਦੇ ਆ, ਜਾਂ ਪੰਜ ਸਾਲਾਂ 'ਚ ਦੋ ਵਾਰੀ ਪੰਜ ਪਰਸੈਂਟ, ਦਸ ਪਰਸੈਂਟ। ਦੋ ਇਹ ਦੋ ਸਾਲਾਂ ਦੇ ਵਿੱਚ ਚੌਥੀ ਵਾਰੀ ਰੇਟ ਵਧਾ ਰਹੇ ਆ। ਜੇ ਬੇਨਤੀ ਕਰਨ ਜਾਂਦੇ ਆ ਤਾਂ ਉੱਤੋਂ ਹੋਰ ਵਧਾ ਦਿੰਦੇ ਆ। ਸਰਕਾਰ ਕੋਲੇ ਪੈਸਾ ਨਹੀਂ ਤਾਂ ਕੱਲਾ ਪ੍ਰਾਪਰਟੀ ਦਾ ਗੱਲ ਤਾਂ ਨਹੀਂ ਘੁੱਟਣਾ, ਹੋਰ ਵੀ ਬੜੇ ਮਹਿਕਮੇ ਆ। ਤੁਸੀਂ ਤਾਂ ਕਹਿੰਦੇ ਸੀ ਪੰਦਰਾਂ ਪੰਦਰਾਂ ਲੱਖ ਦਿਆਂਗੇ, ਆਹ ਕਰਾਂਗੇ।
ਸੌਖਾ ਕਰ ਦਿਆਂਗੇ। ਇਹ ਹਰ ਵਾਰੀ ਜਦੋਂ ਕੋਈ ਲੋੜ ਪੈਂਦੀ ਹੈ, ਪ੍ਰਾਪਰਟੀ ਦਾ ਗਲ ਘੁੱਟ ਦਿੰਦੇ ਆ। ਇੰਨੇ ਰੇਟ ਵੱਧ, ਨਾ ਕਿਸੇ ਤੋਂ ਜਗ੍ਹਾ ਵੇਚੀ ਜਾਣੀ, ਨਾ ਕਿਸੇ ਤੋਂ ਲਈ ਜਾਣੀ।
ਐਨਓਸੀ ਦਾ ਮੁੱਖ ਮੰਤਰੀ ਨੇ ਕਿਹਾ ਸੀ।
ਐਨਓਸੀ ਮੁੱਖ ਮੰਤਰੀ ਨੇ ਪਹਿਲਾਂ ਕਿਹਾ ਸੀ ਕਿ ਮੈਂ ਐਨਓਸੀ ਅੱਜ ਤੋਂ ਬਾਅਦ ਖਤਮ। ਜਦੋਂ ਸਾਰਿਆਂ ਨੇ ਲੱਡੂ ਵੰਡਤੇ, ਜੈ ਜੈਕਾਰ ਕਰਤੀ, ਉਹ ਤੋਂ ਬਾਅਦ ਕਹਿੰਦਾ ਲਾਲ ਲਕੀਰ ਵਾਲੇ ਖਤਮ। ਉਹ ਤੋਂ ਬਾਅਦ ਫਿਰ ਕਹਿੰਦਾ ਐਨਓਸੀ ਖਤਮ। ਫਿਰ ਉਹ ਜਦੋਂ ਦਫ਼ਤਰਾਂ ਜਾਂਦੇ ਆ, ਕਹਿੰਦਾ ਤੁਸੀਂ ਕੈਮਰੇ ਲੈ ਕੇ ਜਾਓ, ਜਿਹੜਾ ਬੰਦਾ ਐਨਓਸੀ ਮੰਗਦਾ ਤੁਸੀਂ ਮੈਨੂੰ ਪਾਓ। ਕੈਮਰੇ ਲਿਜਾ ਕੇ ਕੁੱਟ ਖਾਣੀ ਅਸੀਂ ਉੱਥੇ? ਸਰਕਾਰੀ ਦਫ਼ਤਰਾਂ ਦੇ ਵਿੱਚ ਅਸੀਂ ਕੈਮਰੇ ਲੈ ਕੇ ਨਹੀਂ ਜਾ ਸਕਦੇ। ਤੂੰ ਆ ਮਾਲਕ ਹੈ, ਸਾਨੂੰ ਜੋ ਪੰਗੇ ਦਿੰਦਾ ਵੀ ਤੂੰ ਕੈਮਰੇ ਲੈ ਕੇ ਜਾ। ਤੇਰੀ ਸਰਕਾਰ ਹੈ, ਤੂੰ ਜਵਾਕ ਹੈ ਵੀ ਇਹ ਕੈਮਰੇ ਲੈ ਕੇ ਅਸੀਂ ਜਾਈਏ ਤੇ ਉੱਥੇ ਜਾ ਕੇ ਅਸੀਂ ਬੇਇੱਜ਼ਤੀ ਕਰਾਈਏ। ਇਹ ਸਰਕਾਰਾਂ ਜਿਹੜੀਆਂ ਚਲਦੀਆਂ ਮਾਨ ਸਾਹਿਬ, ਐਵੇਂ ਨਹੀਂ ਚਲਦੀਆਂ, ਸਰਕਾਰਾਂ ਦਮ ਤੇ ਚਲਦੀਆਂ, ਦਮ ਪੈਦਾ ਕਰੋ। ਅਸੀਂ ਬਾਰ-ਬਾਰ ਬੇਨਤੀ ਕਰਦੇ ਹਾਂ, ਸਾਨੂੰ ਤੰਗ ਨਾ ਕਰੋ ਮਾਨ ਜੀ, ਭੱਜਦਿਆਂ ਨੂੰ ਹੁੰਦੇ ਇੱਕੋ ਜਿਹੇ ਵਾਹਨ ਜੀ।
ਤਾਂ ਤੁਹਾਨੂੰ ਕੀ ਲੱਗਦਾ, ਕੀ ਕਾਰਨ ਹੈ ਜਿਹੜੇ ਵਧਾਏ ਜਾ ਰਹੇ ਆ ਲਗਾਤਾਰ ਜੇ ਅਗਰ
ਇਹ ਆਈ ਵਾਰੀ ਡਰਾਉਂਦਾ, ਪ੍ਰਾਪਰਟੀ ਦੇ ਰੇਟ ਚੱਕ ਦਿਓ, ਦੋ ਸੌ ਪਰਸੈਂਟ ਕਰ ਦਿਓ, ਤਿੰਨ ਸੌ ਪਰਸੈਂਟ ਕਰ ਦਿਓ। ਅਗੇ ਸਾਡੇ ਕੋਲੇ ਪੈਸੇ ਹੈ ਨਹੀਂ, ਤੇ ਸਾਡੇ ਕੋਲੇ ਕਿਹੜਾ ਪੈਸੇ ਹੈ? ਇਸ ਵਾਸਤੇ ਮੈਂ ਬੇਨਤੀ ਕਰਦਾ ਵੀ ਇਹ ਜਿਹੜੇ ਰੇਟ ਤੂੰ ਬਾਰ-ਬਾਰ ਵਧਾਉਣਾ, ਇਹ ਵਧਣੇ ਨਹੀਂ। ਹੁਣ ਸ਼ਹਿਰ ਬੰਦ ਹੋਊਗਾ। ਅੱਜ ਸਾਰੀ ਰਜਿਸਟਰੀਆਂ ਦੀ ਹੜਤਾਲ ਹੋ ਗਈ, ਇਹ ਤੋਂ ਬਾਅਦ ਸ਼ਹਿਰ ਬੰਦ ਹੋਊਗਾ, ਫਿਰ ਇਲਾਕੇ ਦੀਆਂ ਕਿਸਾਨ ਯੂਨੀਅਨਾਂ ਆਉਣਗੀਆਂ। ਧੱਕਾ ਤਾਂ ਅਸੀਂ ਝੱਲਿਆ ਨਹੀਂ, ਪੰਜਾਬੀ ਹੈ, ਪੰਜਾਬੀ ਧੱਕਾ ਝੱਲਦਾ ਨਹੀਂ। ਜੇ ਧੱਕਾ ਕਰਦਾ ਨਹੀਂ, ਧੱਕਾ ਝੱਲਦਾ ਵੀ ਨਹੀਂਗਾ, ਅਸੀਂ ਵੀ ਨਹੀਂ ਝੱਲਣਾ।
ਅਗਰ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਕੀ?
ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਅਸੀਂ ਕੱਪੜੇ ਲਾਹ ਕੇ, ਕਾਲੇ ਕੱਪੜੇ ਪਾ ਕੇ ਕਚਹਿਰੀ ਦੇ ਗੇੜੇ ਕੱਢਾਂਗੇ, ਸ਼ਹਿਰ 'ਚ ਇਹਨਾਂ ਦਾ ਪਿੱਟ ਸਿਆਪਾ ਕਰਾਂਗੇ, ਇਹਨਾਂ ਦੀ ਘੜੀ ਭੰਨ ਕਰਾਂਗੇ, ਇਹਨਾਂ ਦੇ ਪੁਤਲੇ ਫੂਕਾਂਗੇ, ਐਤਕੀ ਕਾਲਾ ਦਸਹਿਰਾ ਮਨਾਵਾਂਗੇ। ਜੋ ਜ਼ੋਰ ਸਾਡੇ ਤੋਂ ਲੱਗਿਆ ਲਾਵਾਂਗੇ। ਸਾਨੂੰ ਪਰਚੇ ਪੁਰਚੇ ਦਾ ਡਰ ਨਹੀਂ, ਨਾ ਅਸੀਂ ਬਹੁਤਾ ਕਿਸੇ ਤੋਂ ਡਰਦੇ ਆਂ। ਆਪਦੇ ਹੱਕ ਲਈ ਲੜਨਾ ਜਾਣਦੇ ਆਂ, ਆਪਦੇ ਹੱਕ ਲਈ ਲੜਾਂਗੇ।
ਜੀ ਅਸ਼ੋਕ ਜੀ, ਕੀ ਜਿਹੜਾ ਕਲੈਕਟਰੇਟ ਸਾਰੇ ਪੰਜਾਬ ਦੇ ਵਿੱਚ ਜਿਹੜੀ ਵਧਾਏ ਜਾਂਦੇ ਜਾਂ ਜ਼ਿਲ੍ਹਾ ਮੁਕਤਸਰ ਦੇ ਵਿੱਚ ਵਧਾਏ ਜਾਂਦੇ?
ਸਾਰੇ ਪੰਜਾਬ 'ਚ ਵਧਾਏ ਆ, ਪਰ ਲੁਧਿਆਣੇ ਵਾਲਿਆਂ ਨੇ ਕੈਂਸਲ ਕਰਾ ਲਏ, ਫਾਜ਼ਿਲਕਾ ਰੇਟ ਵਾਪਸ ਲੈ ਲਏ। ਜਿੱਥੇ ਪਹਿਲਾਂ ਰੇਟ ਵਧੇ ਆ, ਜਿੱਥੇ ਇੱਕ ਵਾਰੀ ਪੰਜ ਸਾਲਾਂ 'ਚ ਨਹੀਂ ਵਧੇ, ਤਿੰਨ ਸਾਲ ਹੋ ਗਏ ਸਰਕਾਰ ਆਈ ਨੂੰ, ਉੱਥੇ ਵਧਾਉਣ। ਸਾਡੇ ਤਾਂ ਤਿੰਨ ਵਾਰੀ, ਚੌਥੀ ਵਾਰੀ ਵਧਾਉਣ ਲੱਗੇ ਆ। ਬਹੁਤ ਸ਼ਹਿਰਾਂ ਦੇ ਵਿੱਚ ਇਹਨਾਂ ਨੇ ਰੇਟ ਵਾਪਸ ਲੈ ਲਏ ਆ। ਇਹ ਜਿਹੜਾ ਡੀਸੀ ਆਇਆ, ਕਹਿੰਦਾ ਮੈਨੂੰ ਤੁਸੀਂ ਐਵੇਂ ਨਾ ਸਮਝੋ ਵੀ ਅਸੀਂ ਤੈਨੂੰ ਕਹਿਣ ਆਏ ਆ, ਆਜ਼ਾਦ ਮੁਲਕ ਦੇ ਬੰਦੇ ਆ, ਤੂੰ ਸਾਨੂੰ ਡਰਾਉਣਾ, ਤੂੰ ਮੁਲਾਜ਼ਮ ਹੈ, ਅਸੀਂ ਆਜ਼ਾਦ ਬੰਦੇ ਆ, ਤੂੰ ਸਾਨੂੰ ਕਾਹਦੇ ਵਾਸਤੇ ਡਰਾਉਣਾ ਬਈ?
ਇੱਕ ਐਮਸੀ ਨੂੰ ਜਾਂ ਗਵਾਹੀਆਂ ਨੂੰ ਲੈ ਕੇ ਵੀ ਕੋਈ ਹੈ?
ਅਸੀਂ ਐਮਸੀ ਸਾਰੇ ਇਕੱਠੇ ਲੈ ਕੇ ਜਾਵਾਂਗੇ। ਇੱਕ ਕਹਿੰਦਾ ਜਿਹੜਾ ਜਿਹੜੇ ਵਾਰਡ ਦੇ ਵਿੱਚ ਐਮਸੀ ਜਿਹੜੀ ਰਜਿਸਟਰੀ ਹੈ ਉਹਨੂੰ ਲੈ ਕੇ ਆਓ। ਕਈਆਂ ਦੇ ਵਿੱਚ ਬਜ਼ੁਰਗ ਹੈ, ਕਈਆਂ ਦੇ ਵਿੱਚ ਮਾਤਾ ਭੈਣਾਂ ਸਾਡੀਆਂ ਐਮਸੀ ਹੈ। ਹਰ ਵਾਰਡ ਦੇ ਵਿੱਚੋਂ ਕਿਵੇਂ ਲੈ ਕੇ ਜਾਈਏ? ਨਵੇਂ ਤੋਂ ਨਵੀਂ ਕਤਿੱਤ ਕਰਦੀ ਹੈ ਸਰਕਾਰ, ਚਲਦੀ ਹੈ ਨਹੀਂ, ਪੰਗੇ ਲੈਂਦੀ ਹੈ। ਅਸੀਂ ਇਹਨਾਂ ਨੂੰ ਕਹਿੰਦੇ ਸਾਡੇ ਨਾਲ ਪੰਗਾ ਨਾ ਲਓ, ਅਸੀਂ ਤੁਹਾਡੇ ਕਮਾਊ ਪੁੱਤ ਹੈ। ਜੇ ਅਸੀਂ ਕੰਮ ਕਰਦੇ ਹਾਂ ਤਾਂ ਤੁਹਾਨੂੰ ਰੈਵਨਿਊ ਆਉਂਦਾ, ਜੇ ਅਸੀਂ ਕੰਮ ਬੰਦ ਕਰਤਾ ਰੈਵਨਿਊ ਨਹੀਂ ਆਉਣਾ। ਡੂਬੇਗੀ ਕਿਸ਼ਤੀ ਤੋਂ ਡੂਬੇਂਗੇ ਸਾਰੇ, ਨਾ ਤੁਮ ਹੀ ਬਚੋਗੇ ਨਾ ਸਾਥੀ ਤੁਹਾਰੇ।
ਐਨਐਸਓ ਨੂੰ ਲੈ
ਤੁਸੀਂ ਕੈਮਰੇ ਲੈ ਕੇ ਜਾਓ।
ਚੀਫ ਮਿਨਿਸਟਰ ਤੂੰ ਹੈ, ਕੈਮਰੇ ਲੈ ਕੇ ਅਸੀਂ ਜਾਈਏ? ਤੂੰ ਹੁਕਮ ਕਰ ਤੇਰਾ, ਜੇ ਹੁਕਮ ਨਹੀਂ ਮੰਨੀਦਾ ਤੇ ਫਿਰ ਕਿਸੇ ਹੋਰ ਨੂੰ ਬਹਾ ਦੇ, ਤੇ ਨਹੀਂ ਤਾਂ ਪੁਰਾਣੇ ਬੰਦੇ ਬੈਠੇ ਉਹਨਾਂ ਨੂੰ ਛੱਡ ਦੋ। ਜੇ ਤੁਹਾਡੇ ਤੋਂ ਸਰਕਾਰ ਸੂਤ ਨਹੀਂ ਆਉਂਦੀ ਤੇ ਫਿਰ ਸਰਕਾਰ ਚਲਾਉਣ ਦਾ ਤੁਹਾਨੂੰ ਹੱਕ ਨਹੀਂ। ਸਾਨੂੰ ਨਾ ਕਹੋ ਵੀ ਤੁਸੀਂ ਪੰਗਾ ਲਾਓ।
ਰੋਸ ਧਰਨਾ ਕਿੰਨੇ ਸਮੇਂ ਤੱਕ ਜਾਰੀ ਰਹੇ?
ਰੋਸ ਧਰਨਾ ਅਣਮਿੱਥੇ ਲਈ ਸਮੇਂ ਲਈ ਚੱਲੂਗਾ। ਅੱਜ ਰਾਤ ਨੂੰ ਕੈਂਡਲ ਮਾਰਚ ਹੈ ਸਾਢੇ ਛੇ ਵਜੇ, ਛੇ ਵਜੇ ਤੋਂ ਲੈ ਕੇ ਅੱਠ ਵਜੇ ਤਾਈਂ ਇੱਥੇ ਜਲਸਾ ਹੋਊਗਾ। ਅੱਡੋ ਅੱਡ ਸ਼ਹਿਰ ਦੀਆਂ ਸੰਸਥਾਵਾਂ ਸਾਡੇ ਨਾਲ ਆਉਣਗੀਆਂ, ਕਿਸਾਨ ਯੂਨੀਅਨ ਆਉਣਗੀਆਂ, ਸਾਰਾ ਭਾਈਚਾਰਾ ਆਊਗਾ, ਹਰ ਤਰ੍ਹਾਂ ਦੇ ਲੀਡਰ ਜਿਵੇਂ ਰਾਜਾ ਵੜਿੰਗ ਜੀ ਆਏ ਆ, ਅੱਜ ਭੈਣ ਜੀ ਆਏ ਆ, ਹੋਰ ਸਾਰੇ ਆਪਣਾ ਗਿੱਦੜਬਾਹਾ ਤੋਂ ਯੂਨੀਅਨ ਆਊਗੀਆਂ, ਮਲੋਟ ਵਾਲੇ ਆਉਣਗੇ, ਰੋਜ਼ੀ ਬਰਕੰਦੀ ਆਊਗਾ, ਪੁਸ਼ਪਿੰਦਰ ਭੰਡਾਰੀ ਆਊਗਾ, ਸਾਰੇ ਬੰਦੇ ਕਾਂਗਰਸ, ਅਕਾਲੀ, ਬੀਜੇਪੀ ਸਾਰੇ ਸਾਡੇ ਨਾਲ।
ਕੀ ਜੇਕਰ ਲੀਡਰ ਆਉਣਗੇ ਦਿੱਤੀ ਜਾਏਗੀ?
ਨਹੀਂ, ਅਸੀਂ ਸ਼ਹਿਰ ਦੀ ਸਿਰਫ ਲੜਾਈ ਐਨਓਸੀ ਤੇ ਰੇਟ ਤੇ ਲੜਾਂਗੇ।